ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ, ਖਾਸ ਕਰਕੇ ਜਿਹੜੇ ਇਹਨਾਂ ਦੇ ਮਗਰ ਲੱਗੇ ਆ, ਕੋਈ ਪੰਚਾਇਤ ਸੈਕਟਰੀ ਹੈ, ਗ੍ਰਾਮ ਸੇਵਕ ਹੈ ਜਾਂ ਬੀਡੀਓ ਹੈ ਜਾਂ ਰਿਟਰਨਿੰਗ ਅਫਸਰ ਹੈ,
ਹੂੰ
ਕਿ ਇਹ ਭੁਗਤਣੀਆਂ ਪੈਣਗੀਆਂ।
ਹੂੰ
ਇਹ ਮਤ ਸੋਚਿਓ ਕਿ ਅਸੀਂ ਗੱਲਾਂ ਭੁੱਲ ਜਾਂਗੇ।
ਹੂੰ
ਜਿਹੜੀਆਂ ਤੁਸੀਂ ਗੰਢਾਂ 'ਚ ਦਿਓਗੇ ਨਾ,
ਹੂੰ
ਉਹ ਦੰਦਾਂ ਨਾਲ ਖਿਲਾਵਾਂਗੇ, ਫਿਕਰ ਨਾ ਕਰੋ। ਇਹਨਾਂ ਨੇ ਤਾਂ ਤੁਹਾਡੇ ਮਗਰ ਖੜਨਾ ਵੀ ਨਹੀਂ।
ਹੂੰ
ਅਸੀਂ ਤਾਂ ਮਾੜੇ ਚੰਗੇ ਸੀਗੇ, ਜੇ ਕਿਸੇ ਤੋਂ ਕੋਈ ਕਰਾ ਲੈਂਦੇ ਸੀ ਤੇ ਉਹਦੇ ਮਗਰ ਪਹਿਰਾ ਤਾਂ ਦਿੰਦੇ ਸੀ, ਖੜਦੇ ਤਾਂ ਸੀ। ਇਹਨਾਂ ਨੇ ਤਾਂ ਖੜਨਾ ਵੀ ਨਹੀਂ, ਖੜਿਆਂ ਨੇ ਮੁੱਕਰ ਜਾਣਾ।
ਹੂੰ
ਕੋਈ ਪਰਵਾਹ ਕਰਨ ਦੀ ਲੋੜ ਨਹੀਂ। ਬਸ ਜਿਹੜੇ ਜਿਹੜੇ ਬੰਦਿਆਂ ਨਾਲ ਜਿਹੜੇ ਪਿੰਡਾਂ 'ਚ ਧੱਕਾ ਹੁੰਦਾ, ਉਹਨਾਂ ਦੇ ਜਿਹੜੇ ਬੰਦੇ ਕਰਦੇ ਨਾਂ ਨੋਟ ਰੱਖਿਓ, ਕੋਈ ਨਹੀਂ ਸਮਾਂ ਆ ਜਾਣਾ, ਐਨ ਪੂਰਾ ਗਿਣ ਕੇ ਐਤਕੀ ਹਿਸਾਬ ਲਵਾਂਗੇ।
ਹੂੰ ਕੋਈ ਲਾਲ ਡੈਰੀ ਬਣਾਈ ਜਾ ਰਹੀ ਹੈ ਤੁਹਾਡੇ ਵੱਲੋਂ ਵੀ?
ਮੈਂ ਕਿਹਾ ਲਾਲ ਡੈਰੀ ਤਾਂ ਐਵੇਂ ਸੁਖਬੀਰ ਬਣਾਉਂਦਾ ਹੁੰਦਾ ਸੀ, ਗੱਲਾਂ ਸੁਣਾਉਂਦਾ ਸੀ।
ਹੂੰ
ਇੱਥੇ ਤਾਂ ਐਤਕੀ ਬਾਮਾ ਸਾਹਿਬ ਦਿਲ ਤੇ ਲਿਖ ਲੈਣੀਆਂ ਤੇ ਦਿਲ ਤੇ ਹੀ ਪਕਾ ਕੇ ਦਿਖਾਉਣੀਆਂ, ਫਿਕਰ ਨਾ ਕਰੋ।
ਹੂੰ
ਸਤਿ ਸ਼੍ਰੀ ਅਕਾਲ ਜੀ ਬਾਂਬਾ ਜੀ, ਕੀ ਹਾਲ ਹੈ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ। ਭਾਜੀ, ਪੰਚਾਇਤੀ ਚੋਣਾਂ ਨੂੰ ਕਿਵੇਂ ਦੇਖ ਰਹੇ ਹੋ ਜੀ?
ਮੈਂ ਸਮਝਦਾ ਕਿ ਇਸ ਵੇਲੇ ਸਾਰਾ ਸਿਸਟਮ ਖਤਮ ਹੋ ਚੁੱਕਿਆ ਹੈ। ਇਹਨਾਂ ਨੇ ਪੰਚਾਇਤ ਚੋਣਾਂ ਕਰਾਉਣੀਆਂ ਨਹੀਂ ਸੀ, ਪਰ ਹਾਈ ਕੋਰਟ ਹਾਈ ਕੋਰਟ ਨੇ ਡੰਡਾ ਦੇ ਕੇ ਪੰਚਾਇਤ ਚੋਣਾਂ ਨੂੰ ਤਾਂ ਕਰਵਾਈਆਂ
ਹੂੰ ਹੂੰ ਜੀ।
ਹੁਣ ਇਹਨਾਂ ਨੇ ਮਨ ਇਹਨਾਂ ਨੇ ਮਨ ਬਣਾ ਲਿਆ ਕਿ ਜਿਹੜਾ ਸਾਨੂੰ ਵੱਧ ਤੋਂ ਵੱਧ ਪੈਸੇ ਦੇਊਗਾ ਉਹਨਾਂ ਨੂੰ ਸਰਪੰਚ ਬਣਾ ਦਿਓ।
ਹੂੰ ਜੀ।
ਤੇ ਹਰੇਕ ਲੈਵਲ ਤੇ ਧਾਂਦਲੀਆਂ ਹੋ ਰਹੀਆਂ,
ਹੂੰ
ਨਾ ਵੋਟਰ ਸੂਚੀਆਂ ਦਿੱਤੀਆਂ ਜਾ ਰਹੀਆਂ
ਹੂੰ
ਤੇ ਐਨਓਸੀਆਂ ਅੱਡ ਅੱਡ ਇਹਨਾਂ ਨੇ ਰੱਖ ਲਈਆਂ ਜਾਣ ਕੇ ਵੱਧ, ਤਾਂ ਕਿ ਅਸੀਂ ਨੁਕਸ ਕੱਢ ਸਕੀਏ ਲੋਕਾਂ ਦੇ ਕਾਗਜ਼ਾਂ 'ਚ।
ਹੂੰ
ਤੋ ਨਾ ਤਾਂ ਇਹ ਆਪਦੇ ਵਰਕਰਾਂ ਨੂੰ ਪੁੱਛ ਰਹੇ ਆ ਜਿਹੜੇ ਇਹਨਾਂ ਨਾਲ ਪੁਰਾਣੇ ਚੱਲੇ ਆ,
ਹੂੰ
ਉਹਨਾਂ ਸਾਰਿਆਂ ਨਾਲ ਵੀ ਇਹਨਾਂ ਨੇ ਧੋਖਾ ਕੀਤਾ। ਤੇ ਜਿਹੜੇ ਸ਼ਰਾਰਤੀ ਲੋਕ ਹੈ, ਓਪਰਚੁਨਿਸਟ ਲੋਕ ਹੈ, ਉਹ ਆਪਦੇ ਪੈਸੇ ਦੇ ਜ਼ੋਰ ਤੇ ਇਹਨਾਂ ਨਾਲ ਸੈਟਿੰਗਾਂ ਕਰਕੇ ਸਰਪੰਚ ਬਣਨਾ ਚਾਹੁੰਦੇ ਆ।
ਹੂੰ ਹੂੰ
ਸੋ ਮੈਂ ਸਮਝਦਾ ਕਿ ਡੈਮੋਕ੍ਰੇਸੀ ਵਾਸਤੇ, ਲੋਕਤੰਤਰ ਵਾਸਤੇ ਬਹੁਤ ਹੀ ਨੁਕਸਾਨਦਾਇਕ ਗੱਲ ਹੈ। ਤੇ ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ, ਖਾਸ ਕਰਕੇ ਜਿਹੜੇ ਇਹਨਾਂ ਦੇ ਮਗਰ ਲੱਗੇ ਆ, ਕੋਈ ਪੰਚਾਇਤ ਸੈਕਟਰੀ ਹੈ, ਗ੍ਰਾਮ ਸੇਵਕ ਹੈ ਜਾਂ ਬੀਡੀਓ ਹੈ ਜਾਂ ਰਿਟਰਨਿੰਗ ਅਫਸਰ ਹੈ,
ਹੂੰ
ਕਿ ਇਹ ਭੁਗਤਣੀਆਂ ਪੈਣਗੀਆਂ।
ਹੂੰ
ਇਹ ਮਤ ਸੋਚਿਓ ਕਿ ਅਸੀਂ ਗੱਲਾਂ ਭੁੱਲ ਜਾਂਗੇ।
ਹੂੰ
ਜਿਹੜੀਆਂ ਤੁਸੀਂ ਗੰਢਾਂ 'ਚ ਦਿਓਗੇ ਨਾ,
ਹੂੰ
ਉਹ ਦੰਦਾਂ ਨਾਲ ਖਲਾਵਾਂਗੇ, ਫਿਕਰ ਨਾ ਕਰੋ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਜਿਹੜੇ ਜਿਹੜੇ ਬੰਦੇ ਇਸ ਜਿਹੜਾ ਗਲਤ ਕੰਮ ਕਰ ਰਹੇ ਆ ਜਾਂ ਲੋਕਤੰਤਰ ਦਾ ਨੁਕਸਾਨ ਕਰ ਰਹੇ ਆ ਜਾਂ ਗਲਤ ਸਿਸਟਮ ਵਿੱਚ ਨੁਕਸਾਨ ਕਰ ਰਹੇ ਆ, ਉਹਨਾਂ ਸਾਰਿਆਂ ਨੂੰ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਇਹ ਭੁਗਤਣੀਆਂ ਪੈਣੀਆਂ। ਤੇ ਇਕੱਲਾ ਆਮ ਤੌਰ ਤੇ ਹੁੰਦਾ ਯਾਰ ਵੱਧ ਤੋਂ ਵੱਧ ਬਦਲੀ ਹੋ ਜਾਊਗੀ,
ਜੀ,
ਪਰ ਐਤਕੀ ਬਦਲੀਆਂ ਨਾਲ ਨਹੀਂ ਅਸੀਂ ਖਹਿੜਾ ਛੱਡਣਾਗਾ।
ਹੂੰ
ਐਤਕੀ ਪੂਰਾ ਐਨ ਹਿਸਾਬ ਕਿਤਾਬ ਬਰਾਬਰ ਕਰਾਂਗੇ,
ਹੂੰ ਹੂੰ
ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਰ ਇੱਕ ਵਰਗ ਨਾਲ ਧੋਖਾ ਕੀਤਾ।
ਹੂੰ
ਹੁਣ ਇਹਨਾਂ ਨੇ ਲੋਕਤੰਤਰ ਦਾ ਘਾਣ ਕਰ ਰਹੇ ਆ ਤੇ ਹਰੇਕ ਜਿੱਥੇ ਆਪਦੇ ਵਰਕਰਾਂ ਦਾ ਇਹ ਨੁਕਸਾਨ ਕਰ ਰਹੇ ਆ ਜਾਂ ਆਪਦੇ ਵਰਕਰਾਂ ਦਾ ਧੋਖਾ ਕਰ ਰਹੇ ਆ, ਉੱਥੇ ਲੋਕਾਂ ਨਾਲ ਫਿਰ ਤੋਂ ਬਹੁਤ ਵੱਡਾ ਧੋਖਾ ਕਰ ਰਹੇ ਆ, ਕਿਉਂਕਿ ਜਦੋਂ ਗਲਤ ਬੰਦਾ ਪਿੰਡ ਵਿੱਚ ਮੂਹਰੇ ਲੱਗ ਜਾਂਦਾ, ਉਹ ਸਾਰੇ ਪਿੰਡ ਦਾ ਹੀ ਨੁਕਸਾਨ ਕਰ ਦਿੰਦਾ।
ਹੂੰ
ਸੋ ਇਲੈਕਸ਼ਨਾਂ ਹੋਣ ਦੇਣ, ਠੀਕ ਹੈ, ਜਿਹਨੂੰ ਲੋਕ ਚਾਹੁੰਦੇ ਆ ਉਹਨਾਂ ਨੂੰ ਸਰਪੰਚ ਚੁਣ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ
ਪਰ ਜੇ ਧੱਕੇ ਨਾਲ ਐਨਓਸੀਆਂ ਨਾ ਦੇ ਕੇ ਹੋਰ ਸ਼ਰਾਰਤਾਂ ਕਰਕੇ ਮਤਲਬ ਲੋਕਾਂ ਦੇ ਕਾਗਜ਼ ਖਰਾਬ ਕਰਨਗੇ ਤਾਂ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਹੈ ਤੇ ਇਹ ਗੱਲ ਇਹਨਾਂ ਨੂੰ ਭੁਗਤਣੀ ਆਊਗੀ। ਅੱਜ ਮੈਂ ਤੁਹਾਡੇ ਰਾਹੀਂ ਇਹਨਾਂ ਨੂੰ ਦੱਸਣਾ ਚਾਹੁੰਦਾ।
ਹੂੰ ਹੂੰ ਹੂੰ। ਤੇ ਭਾਜੀ, ਪਰਚੀ ਸਿਸਟਮ ਨਾਲ ਸਰਪੰਚ ਚੁਣਿਆ ਜਾਂਦਾ, ਇਹ ਪਹਿਲੀ ਵਾਰੀ ਦੇਖਣ ਚ ਆਇਆ ਵੀ ਕੁਝ ਪਰਚੀਆਂ ਰੱਖ ਕੇ ਉਹ ਚੋਂ ਇੱਕ ਚੱਕ ਕੇ ਕਹਿੰਦਾ ਸਰਪੰਚ ਬਣ ਗਿਆ।
ਉਹ ਇਹ ਤਾਂ ਜੀ ਸਭ ਡਰਾਮੇਬਾਜ਼ੀ, ਆਪਦੇ ਵਰਕਰਾਂ ਦੇ ਅੱਖਾਂ ਵਿੱਚ ਘੱਟਾ ਪਾਉਂਦੇ ਆ ਜਾਂ ਇਹ ਹੈ ਕਿ ਇੱਕ ਕਿਸਮ ਦੀ ਸੌਦੇਬਾਜ਼ੀ ਕਰਦੇ ਆ, ਇੱਕ ਕਿਸਮ ਦੀ ਬੋਲੀ ਲਵਾਉਂਦੇ ਆ, ਠੀਕ ਹੈ, ਕਿ ਜਿਹਨੇ ਵੱਧ ਦਿੱਤੇ ਉਹਦੀ ਪਰਚੀ ਕੱਢ ਦਿੰਦੇ ਆ।
ਹੂੰ ਹੂੰ ਹੂੰ। ਲਿ- ਲਿਸਟਾਂ ਜਾਰੀ ਹੋ ਗਈਆਂ ਜਿਹੜੀਆਂ ਹੋਣੀਆਂ ਸੀਗੀਆਂ ਵੀਡੀਓ ਦਫ਼ਤਰ ਵੱਲੋਂ? ਹਜੇ ਤੱਕ ਕੋਈ ਲਿਸਟ ਜਾਰੀ ਨਹੀਂ ਹੋਈਗੀ, ਕਿਸੇ ਵੀ ਪਾਰਟੀ ਨੂੰ ਮਿਲੀ ਨਹੀਂ, ਵਿਰੋਧੀ ਪਾਰਟੀ ਨੂੰ, ਤੇ ਸੱਤਾਧਾਰੀ ਧਿਰ ਕੋਲੇ ਪਹਿਲਾਂ ਪੰਦਰਾਂ ਦਿਨ ਦੀਆਂ ਹੈਗੀਆਂ ਕਹਿੰਦੇ।
ਨਾ ਨਾ ਹੀ ਲਿਸਟਾਂ ਜਾਰੀ ਹੋ ਰਹੀਆਂ, ਨਾ ਹੀ ਐਨਓਸੀਆਂ ਮਿਲ ਰਹੀਆਂ,
ਹੂੰ ਹੂੰ
ਤੇ ਇਹ ਤਾਂ ਸਭ ਇੱਕ ਕਿਸਮ ਦਾ ਲੋਕਤੰਤਰ ਨਾਲ ਬਹੁਤ ਵੱਡਾ ਮਜ਼ਾਕ ਹੈ।
ਹੂੰ
ਇਹ ਪਾਰਟੀ ਕਹਿੰਦੀ ਹੁੰਦੀ ਸੀ ਕਿ ਪੁਰਾਣੀਆਂ ਪਾਰਟੀਆਂ ਖਰਾਬੀ ਕਰਦੀਆਂ,
ਹੂੰ
ਤੇ ਅੱਜ ਤੁਸੀਂ ਦੇਖ ਲਓ ਇਹਨਾਂ ਨੇ ਹਰੇਕ ਹੱਦ ਬੰਨਾ ਇਹ ਟੱਪ ਕੇ ਹਰੇਕ ਪਾਸੇ
ਹੂੰ
ਹਰੇਕ ਫਰੰਟ ਤੇ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ
ਜੀ,
ਤੇ ਲੋਕਾਂ ਨਾਲ ਕੋਈ ਵੀ ਕੀਤਾ ਵਾਅਦਾ ਪੂਰਾ ਨਹੀਂ ਕੀਤਾ।
ਹੂੰ
ਅੱਜ ਤੱਕ ਕਿਸੇ ਸ਼ਹਿਰ ਕਿਸੇ ਪਿੰਡ ਨੂੰ ਇੱਕ ਰੁਪਈਆ ਗ੍ਰਾਂਟ ਨਹੀਂ ਦਿੱਤੀ।
ਹੂੰ
ਤੇ ਗਾਂਹ ਇਹਨਾਂ ਨੇ ਦੇਣਾ ਕੁਛ ਨਹੀਂ, ਇਹਨਾਂ ਦੇ ਹਾਲਾਤ ਬਹੁਤ ਮਾੜੇ ਆ।
ਹੂੰ
ਅੱਜ ਹਾਈ ਕੋਰਟ ਦੀ ਖਬਰ ਪੜ੍ਹ ਲਓ ਕਿ ਜੇ ਸਾਰੇ ਪ੍ਰਾਈਵੇਟ ਹਸਪਤਾਲਾਂ ਨੇ ਇਲਾਜ ਰੋਕ ਦਿੱਤਾ, ਉਹ ਜਿਹੜੀ ਸਕੀਮ ਸੀਗੀ, ਉਹ ਜਿਹੜੀ ਸੈਂਟਰ ਦੀ ਸਕੀਮ ਸੀ, ਉਹਦੇ ਅੰਡਰ ਪ੍ਰਾਈਵੇਟ ਹਸਪਤਾਲਾਂ ਨੇ ਇਲਾਜ ਰੋਕਤਾ, ਕਿਉਂਕਿ ਇਹਨਾਂ ਨੇ ਪ੍ਰਾਈਵੇਟ ਹਸਪਤਾਲਾਂ ਨੂੰ ਪੈਸੇ ਨਹੀਂ ਦਿੱਤੇ।
ਹੂੰ ਹੂੰ ਜੀ
ਉਸ ਲੋਕਾਂ ਦਾ ਨੁਕਸਾਨ ਹੋ ਰਿਹਾ ਪੰਜਾਬ ਦਿਆਂ ਦਾ। ਹਾਈ ਕੋਰਟ ਨੇ ਇਹ ਕਿਹਾ ਕਿ ਤੁਸੀਂ ਅਰਬਾਂ ਰੁਪਈਆ, ਕਰੋੜਾਂ ਰੁਪਈਆ ਲਾ ਰਹੇ ਹੋ ਤੁਸੀਂ ਇਸ਼ਤਿਹਾਰਬਾਜ਼ੀ ਤੇ,
ਜੀ,
ਤੁਸੀਂ ਆਪਦੇ ਜਹਾਜ਼ਾਂ ਤੇ ਆਪਦੀਆਂ ਗੱਡੀਆਂ ਤੇ ਲਾ ਰਹੇ ਹੋ, ਤੇ ਲੋਕਾਂ ਦੇ ਇਲਾਜ ਵਾਸਤੇ ਤੁਸੀਂ ਪੈਸਾ ਨਹੀਂ ਖਰਚ ਰਹੇ।
ਹੂੰ
ਸੋ ਹਰੇਕ ਪਾਸਿਓਂ ਸਰਕਾਰ ਬੁਰੀ ਤਰ੍ਹਾਂ ਫੇਲ ਹੈ। ਹੁਣ ਇਲੈਕਸ਼ਨਾਂ ਦਾ ਵੀ ਇਹਨਾਂ ਨੇ ਕਰਾਉਣੀਆਂ ਨਹੀਂ ਸੀ, ਹਾਈ ਕੋਰਟ ਦੇ ਡੰਡੇ ਕਰਕੇ ਕਰਾਉਣੀਆਂ ਪੈ ਗਈਆਂ, ਪਰ ਬਹੁਤ ਇਹ ਸਮਝ ਲਓ ਵੱਡੀ ਧਾਂਦਲੀ ਕਰ ਰਹੇ ਆ।
ਹੂੰ ਮੁਹੱਲਾ ਕਲੀਨਿਕ ਬਾਰੇ ਭਗਵੰਤ ਮਾਨ ਦਾ ਇੱਕ ਬਿਆਨ ਆ ਰਿਹਾ ਸੀਗਾ ਲਗਾਤਾਰ ਸਰ ਵੀ ਬਹੁਤ ਵਧੀਆ ਬਣਾ ਦਿੱਤੇ ਆ ਬਹੁਤ, ਹੁਣ ਆਪ ਫੋਟੇ 'ਚ ਇਲਾਜ ਕਰਾ ਰਹੇ ਆ।
ਯਾਰ ਹੁਣ ਭਗਵੰਤ ਮਾਨ ਜੀ ਦਾ ਪਹਿਲੀ ਗੱਲ ਤਾਂ ਇਹ ਦੇਖ ਲਓ, ਬਿਆਨ ਸਵੇਰੇ ਆਇਆ ਸੀ ਕਿ ਸ਼ਾਮ ਨੂੰ ਆਇਆ ਸੀ?
ਜੀ।
ਜੇ ਜੇ ਤਾਂ ਸ਼ਾਮ ਨੂੰ ਆਇਆ ਸੀ ਤਾਂ ਉਹਦੇ ਹੋਰ ਅਰਥ ਹੁੰਦੇ ਆ, ਤੇ ਜੇ ਸਵੇਰੇ ਆਵੇ ਉਹਦੇ ਹੋਰ ਅਰਥ ਹੁੰਦੇ।
ਹੂੰ ਜੀ,
ਹੁਣ ਭਗਵੰਤ ਮਾਨ ਜੀ ਦੀ ਤੇ ਭਗਵੰਤ ਮਾਨ ਜੀ ਨੇ ਤਾਂ ਲੋਕਾਂ ਨਾਲ ਬਹੁਤ ਵੱਡੀਆਂ ਵਾਅਦੇ ਕੀਤੇ ਸੀ, ਬਹੁਤ ਗਰੰਟੀਆਂ ਦਿੱਤੀਆਂ ਸੀ, ਇੱਕ ਕਦੀ ਕੋਈ ਪੂਰੀ ਹੋਈ ਹੈ?
ਹੂੰ ਹੂੰ ਕਾ
ਲੋਕ ਆ ਮੁਲਾਜ਼ਮ ਹੈ ਵਿਚਾਰੇ ਸਰਕਾਰੀ, ਠੀਕ ਹੈ, ਇਹ ਇਹਨਾਂ ਨਾਲ ਏਡੇ ਏਡੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਹੋਇਆ ਅਜੇ ਤੱਕ?
ਜੀ, ਹੂੰ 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 ਹੂੰ
ਸੋ ਮੈਂ ਇਹਨਾਂ ਮੁਲਾਜ਼ਮਾਂ ਨੂੰ ਵੀ ਕਹਿਣਾ ਚਾਹੁੰਦਾ, ਇਹਨਾਂ ਮਗਰ ਲੱਗ ਕੇ ਗਲਤ ਕੰਮ ਨਾ ਕਰੋ, ਧੱਕੇ ਨਾ ਕਰੋ, ਇਹ ਭੁਗਤਣੇ ਤੁਹਾਨੂੰ ਪੈਣੇ ਐ। ਇਹਨਾਂ ਨਾਲ ਤਾਂ ਜਿਹੜੀ ਹੋਣੀ ਆ ਉਹ ਸਾਨੂੰ ਪਤਾ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਗਲਤ ਕੰਮ ਨਾ ਕਰੋ, ਇਹਨਾਂ ਨੇ ਤਾਂ ਤੁਹਾਡੇ ਮਗਰ ਖੜਨਾ ਵੀ ਨਹੀਂ।
ਹੂੰ ਹੂੰ
ਅਸੀਂ ਤਾਂ ਮਾੜੇ ਚੰਗੇ ਸੀਗੇ, ਜੇ ਕਿਸੇ ਤੋਂ ਕੋਈ ਕਰਾ ਲੈਂਦੇ ਸੀ ਤੇ ਉਹਦੇ ਮਗਰ ਪਹਿਰਾ ਤਾਂ ਦਿੰਦੇ ਸੀ, ਖੜਦੇ ਤਾਂ ਸੀ। ਇਹਨਾਂ ਨੇ ਤਾਂ ਖੜਨਾ ਵੀ ਨਹੀਂ, ਖੜਿਆਂ ਨੇ ਮੁੱਕਰ ਜਾਣਾ।
ਹੂੰ ਹੂੰ। ਲਾਸਟ ਸਵਾਲ ਹੈ ਢਿੱਲੋਂ ਸਾਹਿਬ, ਲਾਸਟ ਸਵਾਲ ਹੈ ਇੱਕ ਢਿੱਲੋਂ ਸਾਹਿਬ, ਪੰਚਾਇਤੀ ਚੋਣਾਂ ਕਾਂਗਰਸ ਪਾਰਟੀ ਲੜੂਗੀ ਫਿਰ ਜੇ ਇਹੀ ਹਾਲਾਤ ਰਹੇ ਤਾਂ?
ਸੋ ਇਸ ਕਰਕੇ ਦੇਖੋ ਜੀ, ਕੋਈ ਵੀ ਪਾਰਟੀ ਸਿੰਬਲ ਤੇ ਕਦੀ ਪੰਚਾਇਤੀ ਚੋਣਾਂ ਨਹੀਂ ਲੜਦੀ ਹੁੰਦੀ,
ਜੀ।
ਪਰ ਸਾਡੇ ਬੰਦੇ ਫੀਲਡ ਵਿੱਚ ਪੂਰੇ ਤਗੜੇ ਆ, ਲੜਨ ਨੂੰ ਤਿਆਰ ਆ। ਪਰ ਜੇ ਇਹਨਾਂ ਨੇ ਸਾਡੇ ਬੰਦੇ ਦੇ ਕਾਗਜ਼ ਹੀ ਰਿਜੈਕਟ ਕਰਤੇ, ਸਾਡੇ ਬੰਦਿਆਂ ਦੇ ਕਾਗਜ਼ ਹੀ ਖਰਾਬ ਕਰਤੇ, ਫਿਰ ਤਾਂ ਕਿੱਥੋਂ ਲੜਨਗੇ?
ਹੂੰ
ਪਰ ਅਸੀਂ ਹਰੇਕ ਹਾਲਤ 'ਚ ਸਾਡੇ ਬੰਦੇ ਲੜਨ ਨੂੰ ਤਿਆਰ ਆ, ਪੂਰੇ ਪੂਰੇ ਕਮਰ ਕੱਸੇ ਕੀਤੇ ਹੋਏ ਆ, ਸਭ ਕੁਝ ਕਾਗਜ਼ ਲੈਂਦੇ ਫਿਰਦੇ ਆ, ਪਰ ਇਹ ਸਾਰਿਆਂ ਨੂੰ ਕਾਗਜ਼ ਨਹੀਂ ਦੇ ਰਹੇ, ਐਨ ਓ ਸੀ ਨਹੀਂ ਦੇ ਰਹੇ। ਇਹ ਇਹ ਸਾਡੇ ਬੰਦਿਆਂ ਤੋਂ ਡਰਦੇ ਆ, ਇਹਨਾਂ ਦਾ ਮਨ ਹੈ ਕਿ ਇਹਨਾਂ ਦੇ ਕਾਗਜ਼ ਰਿਜੈਕਟ ਕਰ ਦਈਏ।
ਸੱਤਾਧਾਰੀ ਕਹਿ ਰਹੀ ਹੈ ਵੀ ਬੇ ਬੇਬੁਨਿਆਦ ਦੋਸ਼ ਲਾਏ ਜਾ ਰਹੇ ਆ, ਇਹ ਮਤਲਬ ਲਿਸਟਾਂ ਦਿੱਤੀਆਂ ਜਾ ਰਹੀਆਂ, ਐਨ ਓ ਸੀਆਂ ਮਿਲ ਰਹੀਆਂ, ਵਿਰੋਧੀ ਭੱਜ ਰਹੇ ਆ ਇਲੈਕਸ਼ਨ ਤੋਂ।
ਕਿਉਂਕਿ ਤੁਸੀਂ ਤੁਸੀਂ ਨਾ ਸੱਤਾਧਾਰੀਆਂ ਦੀ ਸੁਣੋ, ਨਾ ਸਾਡੀ ਸੁਣੋ, ਤੁਸੀਂ ਆਪ ਜਾ ਕੇ ਵੀਡੀਓ ਦਫ਼ਤਰਾਂ 'ਚ ਬਹਿ ਕੇ ਹਾਲਾਤ ਦੇਖ ਲਓ ਕੀ ਹੈ,
ਹੂੰ ਹੂੰ
ਤੇ ਜੋ ਸਹੀ ਰਿਪੋਰਟਿੰਗ ਕਰ ਦੋ, ਤੁਹਾਨੂੰ ਆਪ ਪਤਾ ਲੱਗ ਜੂ।
ਹੂੰ
ਉਹ ਤਾਂ ਮੇਰੀ ਮਜਬੂਰੀ ਸੀ, ਮੈਨੂੰ ਬਾਹਰ ਆਉਣਾ ਪੈ ਗਿਆ, ਅਮਰੀਕਾ ਆਉਣਾ ਪਿਆ ਸੀ ਤੇ ਪਤਾ ਨਹੀਂ ਸੀਗਾ ਕਿ ਪੰਚਾਇਤੀ ਚੋਣਾਂ ਹੋ ਜਾਣਗੀਆਂ।
ਜੀ। ਜੀ।
ਮੇਰਾ ਪ੍ਰੋਗਰਾਮ ਪਹਿਲਾਂ ਦਾ ਸੀ, ਮੈਂ ਬਾਹਰ ਆ ਗਿਆ ਤੇ ਮੇਰੇ ਮਗਰੋਂ ਹਾਈ ਕੋਰਟ ਨੇ ਪੰਚਾਇਤੀ ਚੋਣਾਂ ਕਰਾਤੀਆਂ।
ਜੀ।
ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਦੇ ਸੱਜਣਾਂ ਨੂੰ, ਆਪਦੇ ਦੋਸਤਾਂ ਨੂੰ, ਆਪਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ, ਤਕੜੇ ਰਹੋ, ਕਮਰ ਕੱਸੇ ਕਰਕੇ ਰਹੋ, ਠੀਕ ਹੈ? ਕੋਈ ਪਰਵਾਹ ਕਰਨ ਦੀ ਲੋੜ ਨਹੀਂ। ਬਸ ਜਿਹੜੇ ਜਿਹੜੇ ਬੰਦਿਆਂ ਨਾਲ ਜਿਹੜੇ ਪਿੰਡਾਂ 'ਚ ਧੱਕਾ ਹੁੰਦਾ, ਉਹਨਾਂ ਦੇ ਜਿਹੜੇ ਬੰਦੇ ਕਰਦੇ ਨਾਂ ਨੋਟ ਰੱਖਿਓ, ਕੋਈ ਨਹੀਂ ਸਮਾਂ ਆ ਜਾਣਾ, ਐਨ ਪੂਰਾ ਗਿਣ ਕੇ ਐਤਕੀ ਹਿਸਾਬ ਲਵਾਂਗੇ।
ਹੂੰ ਕੋਈ ਲਾਲ ਡਾਇਰੀ ਬਣਾਈ ਜਾ ਰਹੀ ਹੈ ਤੁਹਾਡੇ ਵੱਲੋਂ ਵੀ?
ਮੈਂ ਕਿਹਾ ਲਾਲ ਡਾਇਰੀ ਤਾਂ ਐਵੇਂ ਸੁਖਬੀਰ ਬਣਾਉਂਦਾ ਹੁੰਦਾ ਸੀ, ਗੱਲਾਂ ਸੁਣਾਉਂਦਾ ਸੀ।
ਹੂੰ
ਇੱਥੇ ਤਾਂ ਐਤਕੀ ਬਾਮਾ ਸਾਹਿਬ ਦਿਲ ਤੇ ਲਿਖ ਲੈਣੀਆਂ ਤੇ ਦਿਲ ਤੇ ਹੀ ਪਕਾ ਕੇ ਦਿਖਾਉਣੀਆਂ, ਫਿਕਰ ਨਾ ਕਰੋ।
ਹੂੰ ਬਹੁਤ ਬਹੁਤ ਧੰਨਵਾਦ ਸਰ ਗੱਲ ਕਰਨ ਲਈ,
ਮਿਹਰ ਮਿਹਰਬਾਨੀ।
ਸ਼ੁਕਰੀਆ ਸਰ।